ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਵੇ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਵੇ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਲੈਣਾ।
ਕਿੱਡੀ ਸਿੱਧਰੀ ਜਨਾਨੀ ਹੈ, ਯੋਗਾ ਕਰ ਲੈਣਾ ਨੇ। ਹਾਂ, ਗੱਲ ਸੋਚ ਸਮਝ ਕੇ ਕਰਨੀ, ਦੇਊਂਗਾ ਚਾਰ ਮੋਹਰਾਂ ਵਿੱਚ ਧਰਨੀ। ਗੱਲ ਸੋਚ ਸਮਝ ਕੇ ਕਰਨੀ, ਦੇਊਂਗਾ ਚਾਰ ਮੋਹਰਾਂ ਵਿੱਚ ਧਰਨੀ। ਮੈਂ ਭਾਫ ਨਹੀਂ ਨਿਕਲਣ ਦੇਣੀ, ਮੈਂ ਭਾਫ ਨਹੀਂ ਨਿਕਲਣ ਦੇਣੀ, ਨੀ ਗੱਡੀ ਚਾੜੂੰ ਦੋਹਾਂ ਨੂੰ। ਤੂੰ ਤੇ ਤੇਰਾ, ਤੂੰ ਤੇ ਤੇਰਾ, ਤੂੰ ਤੇ ਤੇਰਾ ਜੋਗਾ, ਮੈਂ ਗੋਲੀ ਮਾਰੂੰ ਦੋਹਾਂ ਨੂੰ। ਤੂੰ ਤੇ ਤੇਰਾ ਜੋਗਾ, ਮੈਂ ਮੂੰਹ ਤੇ ਪਾ ਕੇ ਕੁੱਟੂੰਗਾ।
ਟੀਵੀ ਉੱਤੇ ਆਉਂਦਾ ਆ, ਬਾਹਲਾ ਹੀ ਸਮਝਾਉਂਦਾ। ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ। ਜਾਣਾ ਬਾਹਰ ਨਹੀਂ ਕੰਮ ਕਰਦਾ, ਯੋਗਾ ਲਾਜ ਲੋਕਾਂ ਦਾ ਕਰਦਾ। ਜਾਣਾ ਬਾਹਰ ਨਹੀਂ ਕੰਮ ਕਰਦਾ, ਯੋਗਾ ਲਾਜ ਲੋਕਾਂ ਦਾ ਕਰਦਾ। ਤੇਰੇ ਟਾਈਮ ਨਹੀਂ ਲੱਗਣਾ, ਲੱਗਣਾ ਬਾਹਲਾ ਤੂੰ ਕਰਦਾ ਕੁਝ ਕਰਦਾ ਵੇ। ਤੜਕੇ ਉੱਠ ਕੇ, ਹਾਏ ਕੱਲ ਤੋਂ ਮੈਂ ਤਾਂ, ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰਨਾ ਵੇ। ਤੜਕੇ ਉੱਠ ਕੇ ਕੱਲ ਤੋਂ ਮੈਂ ਤਾਂ ਯੋਗਾ ਕਰ ਲੈਣਾ।
ਉਹ ਟੀਵੀ ਉੱਤੇ ਆਉਂਦਾ, ਨਾਲੇ ਬਾਹਲਾ ਹੀ ਸਮਝਾਉਂਦਾ। ਜਿਹੜਾ ਬੰਦਾ ਟੀਵੀ ਉੱਤੇ ਆਉਂਦਾ ਹੋਵੇ, ਉਹ ਬਾਹਲਾ ਸਿਆਣਾ ਨਹੀਂ ਹੁੰਦਾ। ਉਦੋਂ ਸਿਆਣੇ ਤਾਂ ਸਾਡੇ ਬਜ਼ੁਰਗ ਬੈਠੇ ਹੁੰਦੇ ਨੇ, ਸੱਥਾਂ ਘਰੇ ਬੈਠੇ ਹੁੰਦੇ ਨੇ, ਅਸੀਂ ਉਹਨਾਂ ਕੋਲੇ ਬਹਿੰਦੇ ਹੀ ਨਹੀਂ। ਆਹ ਜਿਹੜੇ ਸੀਰੀਅਲ ਚੱਲਦੇ ਨੇ, ਇਹਨਾਂ ਨੇ ਦੁਨੀਆ ਕਮਲੀ ਕਰ ਛੱਡੀ ਹੈ। ਮੈਂ ਪਹਿਲਾਂ ਵੇਖਦਾ ਹੁੰਦਾ ਸੀ, ਇੱਕ ਜਵਾਈ ਰਾਜਾ ਚੱਲਦਾ ਹੁੰਦਾ ਸੀ। ਉਹ 4-5 ਮਹੀਨਿਆਂ ਮਗਰੋਂ ਮਰ ਜਾਂਦਾ ਤੇ ਜਦੋਂ ਜੰਮਦਾ ਫਿਰ ਜਵਾਈ। ਇੱਥੇ ਇੱਕ ਅੱਧੀ ਵਾਰ ਜਵਾਈ ਬਣਿਆ ਜਾਂਦਾ, ਨਹੀਂ ਉਹ ਵੀ ਨਹੀਂ ਬਣਿਆ ਜਾਂਦਾ। ਲੋਕ ਉਹਨੂੰ ਟਾਲ ਦਿੰਦੇ ਨੇ, ਛੱਡੋ ਪਰੇ, ਕੀ ਕਰਨਾ, ਹਾਂ, ਬੰਦਾ ਕਿਸੇ ਕੰਮ ਦਾ ਨਹੀਂ। ਇੱਕ ਕੁਮਕੁਮ ਭਾਗਿਆ, ਇੱਕ ਮੀਤ, ਓਹੋ, ਇੰਨੇ ਚੱਲਦੇ ਨੇ, ਸਾਡੇ ਲੋਕ ਕਮਲੇ ਕਰ ਛੱਡੇ ਇਹਨਾਂ ਨੇ। ਮੈਂ ਕਦੇ ਕਦੇ ਹੈਰਾਨ ਹੁੰਨਾ ਵੀ ਜਦੋਂ ਸੁੱਚ ਛੱਡੋ, ਕਲੇਸ਼ ਹੀ ਪਈ ਜਾਂਦਾ, ਬੁੜੀਆਂ ਲੜੀ ਜਾਂਦੀਆਂ ਨੇ, ਮੈਂ ਐਸੇ ਕਰ ਦੂੰਗੀ, ਮੈਂ ਤੇਰੀ ਚੋਟੀ ਪੱਟ ਦੂੰਗੀ, ਮੈਂ ਤੈਨੂੰ ਐਂ ਕਰ ਦੂੰਗੀ। ਗੱਲਾਂ ਹੀ ਕੌਣ, ਕਲੇਸ਼ ਹੀ ਪਈ ਜਾਂਦਾ। ਔਰ ਜਿੰਨੀਆਂ ਬੁੜੀਆਂ ਤੁਸੀਂ ਦੇਖਦੇ ਹੋ ਉੱਥੇ ਲੜਦੇ ਟੀਵੀ ਤੇ, ਕਿਸੇ ਦੀ ਸੁਰਖੀ ਨਹੀਂ ਲਹਿੰਦੀ, ਕਿਸੇ ਦੀ ਬਿੰਦੀ ਨਹੀਂ ਲਹਿੰਦੀ। ਇੱਥੇ ਸਾਡੇ ਵਰਗੇ ਟੱਬਰਾਂ ਨੂੰ ਕਿਤੇ ਕਿਹਾ ਹੋਵੇ ਵੀ ਜੇ ਤਿੰਨ ਪੰਜ ਕਰਨ ਲੱਗੀ ਤੇ ਖੜਕਾ ਦੇ, ਮੈਨੂੰ ਤਾਂ ਵਾਲ ਖਿੱਚ ਖਿੱਚ ਕਾਟੋ ਦੇ ਆਲ੍ਹਣੇ ਵਰਗੇ ਕਰ ਦੇਣਗੀਆਂ, ਮੈਂ ਤੁਹਾਨੂੰ ਦੱਸਾਂ। ਹਾਂ, ਇੰਨਾ ਜ਼ੋਰ ਹੈ। ਉਹ ਟੀਵੀ ਵਾਲੀਆਂ ਗੱਲਾਂ ਤੇ ਬੜਾ ਨਾ ਜ਼ੋਰ ਦਿਆ ਕਰੋ। ਸੁਣਿਓ, ਬਹੁਤ ਪਿਆਰਾ ਗੀਤ। ਹਾਂ। ਸ਼ੀਸ਼ਾ ਦੇਖ ਜਰਾ ਮੂੰਹ ਧੋ ਲੀ, ਤੂੰ ਕਿੰਨੀ ਵੀ ਨੀ ਸੋਹਣੀ।
ਦੇਖ ਜਰਾ ਮੂੰਹ ਧੋ ਲੀ, ਨੀ ਤੂੰ ਇੰਨੀ ਵੀ ਨੀ ਸੋਹਣੀ, ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਹਲਾ। ਸ਼ੀਸ਼ਾ ਦੇਖ ਜਰਾ ਮੂੰਹ ਧੋ ਲੀ, ਨੀ ਤੂੰ ਇੰਨੀ ਵੀ ਨੀ ਸੋਹਣੀ, ਕਿਹੜਾ ਹੀਰੋ ਫਿਲਮਾਂ ਵਾਲਾ ਨੀ ਮੇਰਾ ਘਰ ਪੱਟਣ ਨੂੰ ਕਾਹਲਾ। ਉਹਨੂੰ ਸੱਦ ਤਾਂ ਸਹੀ ਘਰੇ, ਸੱਦ ਤਾਂ ਸਹੀ ਘਰੇ ਤੇ ਮੈਂ ਖਿਲਾਰੂੰ ਦੋਹਾਂ ਨੂੰ। ਤੂੰ ਤੇ ਤੇਰਾ, ਤੂੰ ਤੇ ਤੇਰਾ, ਤੂੰ ਤੇ ਤੇਰਾ ਜੋਗਾ ਮੈਂ ਗੋਲੀ ਮਾਰੂ ਦੋਹਾਂ ਨੂੰ। ਤੂੰ ਤੇ ਤੇਰਾ ਜੋਗਾ ਮੈਂ ਗੋਲੀ ਮਾਰੂ ਦੋਹਾਂ ਨੂੰ।
ਅਨਪੜ੍ਹ ਘੋਗੜ ਜੱਟਾ, ਕਾਹਤੋਂ ਪਾਈ ਬੈਠਾ ਰੱਟਾ। ਅਨਪੜ੍ਹ ਘੋਗੜ ਜੱਟਾ, ਕਾਹਤੋਂ ਪਾਈ ਬੈਠਾ ਰੱਟਾ, ਵੇ ਯੋਗਾ ਹੈ ਨੀ ਕੋਈ ਬੰਦਾ ਵੀ ਉਹ ਤਾਂ ਕਸਰਤ ਵਾਲਾ। ਯੋਗਾ ਹੈ ਨੀ ਕੋਈ ਬੰਦਾ ਵੀ ਉਹ ਤਾਂ ਕਸਰਤ ਵਾਲਾ ਫੰਡਾ। ਓਏ ਤੇਰੇ ਤੋਂ ਬਿਨਾਂ, ਓਏ ਤੇਰੇ ਤੋਂ ਬਿਨਾਂ, ਓਏ ਤੇਰੇ ਤੋਂ ਬਿਨਾਂ ਭਿੰਦੇ ਸ਼ਾਂਗਰ ਕਿੱਥੇ ਸਰਨਾ। ਤੜਕੇ ਉੱਠ ਕੇ ਕੱਲ੍ਹ ਤੋਂ ਮੈਂ ਤਾਂ ਯੋਗਾ ਕਰ ਲਾ, ਕੱਲ੍ਹ ਤੋਂ ਮੈਂ ਤਾਂ ਯੋਗਾ ਕਰ ਲਾ, ਤੜਕੇ ਉੱਠ ਕੇ ਕੱਲ੍ਹ ਤੋਂ ਮੈਂ ਤਾਂ ਯੋਗਾ ਕਰ ਲਾ।
ਅੱਛਾ ਅੱਛਾ, ਇਹ ਕਸਰਤ ਵਾਲਾ ਫੰਡਾ ਹੈ। ਅੰਗਰੇਜ਼ੀ ਘੱਟ ਬੋਲਿਆ ਕਰ, ਮੈਨੂੰ ਘੱਟ ਸਮਝ ਆਉਂਦੀ ਹੈ। ਮੈਂ ਤੇ ਕਿਹਾ ਕਿਤੇ ਕੋਈ ਬੰਦਾ ਹੈ, ਪਰ ਜਿਹੜੇ ਫੰਡੇ ਦੀ ਤੂੰ ਗੱਲ ਕਰਦੀ ਹੈ ਨਾ, ਮੈਨੂੰ ਪਤਾ ਵੀ 150% ਉਹੀ ਹੈ। ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ ਹੈ। ਉਸੇ ਦੀ ਗੱਲ ਕਰਦੀ ਹੈ। ਤੜਕੇ 6:30 ਵਜੇ ਸਾਰੇ ਹਿੰਦੁਸਤਾਨ ਦਾ ਸਾਹ ਉਤਲੀਆਂ ਵੱਖੀਆਂ 'ਚ ਲਈ ਬੈਠਾ ਹੁੰਦਾ ਹੈ। ਮਗਰੋਂ ਭਾਵੇਂ ਕੋਈ ਸੰਦ ਪਾ ਕੇ ਲੈ ਜੇ, ਤੜਕੇ ਲੱਗਿਆ ਪਿਆ ਹੁੰਦਾ। ਸੀਤਾ ਜੀ ਨੇ ਕਹਾ ਐਸੇ ਕਰੋ, ਰਾਮ ਜੀ ਨੇ ਕਹਾ ਐਸੇ ਕਰੋ, ਵੱਖੀ 'ਚ ਭਾਵੇਂ ਕੜੱਲ ਪੈ ਜੇ। ਆ ਇੰਨੇ ਬੰਦੇ ਬੈਠੇ ਨੇ, ਰਾਜ ਤੂੰ ਵੀ ਨਹੀਂ ਆਈ ਹੈ। ਕਿੰਨੇ ਗਾਈਆਂ ਦੇ ਫਾਰਮ ਬਣੇ ਨੇ?
ਮੇਰਾ ਬੰਦਾ ਵੀ ਉਹਨੂੰ ਦੇਖ ਕੇ ਯੋਗਾ ਕਰਨ ਲੱਗ ਗਿਆ। ਨਪੁੱਤਿਆਂ ਦਾ ਪਹਿਲਾਂ ਹੱਥ ਨਾਲ ਬੀੜੀ ਪੀਂਦਾ ਸੀ, ਹੁਣ ਪੈਰਾਂ ਨਾਲ ਪੀਂਦਾ।
ਆਦਤਾਂ ਵਿਗਾੜਤੀਆਂ ਬੰਦਿਆਂ ਦੀਆਂ ਉਹਨੇ। ਖੈਰ, ਬੰਦਾ ਐਡਾ ਮਾੜਾ ਨਹੀਂ, ਪਰ ਗੱਲ ਇਹ ਹੈ ਵੀ ਇੰਨੇ ਬੰਦੇ ਬੈਠੇ, ਗਾਈਆਂ ਦੇ ਫਾਰਮ ਬਹੁਤ ਬੰਦੇ ਨੇ ਬਣਾਏ ਨੇ। ਹੁਣ ਉੱਥੇ ਗਾਈਆਂ ਹੈ ਨਹੀਂ ਗੀਆਂ, ਕਿਸੇ ਦੀ ਤੂੜੀ ਪਾਈ ਪਈ ਹੈ, ਕਿਸੇ ਦੀ ਜਵਾਰ ਵੱਢ ਕੇ ਰੱਖੀ ਪਈ ਹੈ, ਕਿਸੇ ਦੀਆਂ ਪਾਥੀਆਂ ਜਿਹੜੀਆਂ ਪਈਆਂ, ਇਹੋ ਜਿਹੇ ਕੰਮ ਹੈ। ਕਿਉਂ? 25 ਤੋਂ ਲੈ ਕੇ 30 ਰੁਪਈਆਂ ਤੋਂ ਵੱਧ ਗਾਈਆਂ ਦਾ ਦੁੱਧ ਨਹੀਂ ਵਿਕਿਆ ਇਹਨਾਂ ਬੰਦਿਆਂ ਤੋਂ। ਤੇ ਤੇਰੇ ਵਾਲਾ ਫੰਡਾ ਜਿਹੜਾ 90 ਰੁਪਈਏ ਗਾਈਆਂ ਦਾ ਮੂਤ ਹੀ ਵੇਚ ਗਿਆ। ਹਾਂ, ਚੰਗੀਆਂ ਗੱਲਾਂ ਸੁਣ ਕੇ ਅਮਲ ਕਰ ਲਈਦਾ ਹੁੰਦਾ। ਵੈਸੇ ਮੈਂ ਵੀ ਤੇਰੇ ਨਾਲ ਹੈ, ਸਿਹਤ ਬਾਰੇ ਗੱਲਾਂ ਸੁਣਿਆ ਕਰ, ਵਪਾਰਕ ਗੱਲਾਂ ਨਾ ਸੁਣ ਲਈਂ ਕਿਤੇ। ਕਾਸਮੈਟਿਕ ਉੱਥੋਂ ਲੈ ਆਈਏ, ਹੋਰ ਜੱਬ ਪਾ ਕੇ ਰੱਖਦੇ ਆ। ਆਹੋ, ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਦੱਬਦਾ।
ਮੈਨੂੰ ਉਹੀ ਫੰਡਾ ਲੱਗਦਾ ਨੀ ਜਿਹੜਾ ਬਾਬਾ ਅੱਖ ਜੀ ਕਰਦਾ, ਸਿੱਧੂ ਝੂੜ ਚੱਕੀਆਂ ਕੱਸਦਾ ਨੀ ਜਿਹੜਾ ਵਾਲ ਖਿਲਾਰ ਕੇ ਹੱਸਦਾ। ਮੈਂ ਦਿਲ ਵਿੱਚ ਬੈਠਾ ਐਵੇਂ ਭਰਮ ਭੁਲੇਖੇ ਪਾਲ ਕੁੜੇ, ਮੈਂ ਦਿਲ ਵਿੱਚ ਬੈਠਾ ਐਵੇਂ ਭਰਮ ਭੁਲੇਖੇ ਪਾਲ ਕੁੜੇ। ਮੇਰਾ ਭਿੰਦੇ ਸ਼ਾਹ ਵੀ, ਮੇਰਾ ਸਰਬਜੀਤ ਵੀ, ਮੇਰਾ ਸਰਬਜੀਤ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ, ਮੇਰਾ ਸਰਬਜੀਤ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ, ਮੇਰਾ ਸਰਬਜੀਤ ਵੀ ਕਰੂਗਾ ਜੋਗਾ ਤੇਰੇ ਨਾਲ ਕੁੜੇ।